ਕਿ ਮੇਰੇ ਜਿਹੜੇ ਵਲੌਗ ਨੇ ਉਹ ਹਾਲੇ ਕੁਛ ਦਿਨ ਨਹੀਂ ਆਉਣਗੇ। ਇਕੱਲੇ ਨਹੀਂ ਉਹਨਾਂ ਨੂੰ ਛੱਡਦੇ, ਨਾ ਇਕੱਲੇ ਬਾਹਰ ਜਾਣ ਦਿੰਦੇ ਆ ਵਾਸ਼ਰੂਮ ਵਗੈਰਾ। ਥੋੜ੍ਹੀ ਜਿਹੀ ਬਸ ਉਹ ਪ੍ਰੋਬਲਮ ਰਹਿ ਗਈ ਹੈ ਤੇ ਉਹਨੇ ਸਾਨੂੰ ਬਹੁਤ ਜ਼ਿਆਦਾ ਹਿਲਾਤਾ ਸੀ। ਸੋ ਉਹਦੇ ਕਰਕੇ ਡਰ ਲੱਗਦਾ ਸੀ ਕਿ ਸਟੇਬਲ ਹੋਣਗੇ ਜਾਂ ਨਹੀਂ। ਇੰਨਾ ਜ਼ਿਆਦਾ ਸਟਰੋਂਗ ਬੱਚਾ ਨਾ, ਮੈਂ ਹੈਰਾਨ ਹੋ ਗਿਆ ਸੀ, ਇੰਨਾ ਜ਼ਿਆਦਾ ਸਟਰੋਂਗ। ਪਰ ਅਸੀਂ ਮੰਨਣ ਨਹੀਂ ਸੀ ਦਿੰਦੇ ਕਿਉਂਕਿ ਸਾਨੂੰ ਇਹ ਸੀ ਵੀ ਜੇ ਉਹਨਾਂ ਨੂੰ ਫਿਰ ਇਹ ਸ਼ੌਕ ਨਾ ਲੱਗਿਆ ਰਹੇ। ਇਹੀ ਕਹਿੰਦੇ ਸੀ ਕਿ ਤੁਸੀਂ ਆਪਣੇ ਹੈਂਡ ਦਿਖਾਓ, ਆਪਣੀਆਂ ਬਾਹਾਂ ਦਿਖਾਓ, ਆਪਣੀ ਲੱਤਾਂ ਦਿਖਾਓ। ਅੱਛੀ ਸਮੈਲ ਆ ਰਹੀ ਹੈ। ਅੱਛੀ ਸਮੈਲ ਦਾ ਕੀ ਕਰਨਾ ਹੈ ਕਿ ਮੰਮਾ ਨੂੰ?
ਮੰਮਾ ਮੰਮਾ ਦੱਸ ਕੀ ਹੋਇਆ ਸੀ?
ਹਾਂ ਹਾਂ,
ਐ ਕਰਕੇ ਐ ਡਿੱਗਿਆ ਸੀ।
ਗੈਸਟ ਆ ਜਾਣਗੇ, ਉਹ ਕਹਿਣਗੇ ਕਿ ਇਹਨਾਂ ਦਾ ਘਰ ਗੰਦਾ ਏ। Hello guys, welcome back to my another vlog. ਹੋਰ ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਹੋ ਗਿਆ ਦੁਪਹਿਰ ਦੇ ਢਾਈ ਵੱਜ ਚੁੱਕੇ ਨੇ ਤੇ ਅੱਜ ਫਿਰ ਮੈਂ ਜਸਟ ਤੁਹਾਨੂੰ ਅਪਡੇਟ ਦੇਣੀ, ਕਿਉਂਕਿ ਤੁਹਾਨੂੰ ਮੈਂ ਲਾਸਟ ਵਲੌਗ ਦੇ ਵਿੱਚ ਦੱਸਿਆ ਸੀ ਕਿ ਮੇਰੇ ਜਿਹੜੇ ਵਲੌਗ ਨੇ ਉਹ ਹਾਲੇ ਕੁਛ ਦਿਨ ਨਹੀਂ ਆਉਣਗੇ ਤੇ ਭਾਬੀ ਜੀ ਦੇ ਡਿੱਗਣ ਕਰਕੇ, ਉਹਨਾਂ ਨੂੰ ਸੱਟ ਲੱਗਣ ਕਰਕੇ। ਸੋ ਉਹ ਕਾਫੀ ਜ਼ਿਆਦਾ ਜਿਹੜੇ ਮੈਸੇਜਿਸ ਆ ਰਹੇ ਨੇ ਇੰਸਟਾ 'ਤੇ ਵੀ ਅਤੇ ਮੇਰੇ ਚੈਨਲ 'ਤੇ ਵੀ। ਸੋ ਇਸ ਕਰਕੇ ਮੈਂ ਤੁਹਾਨੂੰ ਅਪਡੇਟ ਦੇਣ ਦੇ ਲਈ ਅੱਜ ਜਸਟ ਆਈ ਹਾਂ ਕਿ ਭਾਬੀ ਜੀ ਹੁਣ ਠੀਕ ਨੇ, ਕਾਫੀ ਜ਼ਿਆਦਾ ਸਟੇਬਲ ਨੇ ਅਤੇ ਮੈਂਟਲੀ ਥੋੜ੍ਹਾ ਜਿਹਾ ਹੈ, ਹਾਲੇ ਪੂਰੀ ਤਰ੍ਹਾਂ ਸਟੇਬਲ ਨਹੀਂ ਹੋਏ। ਹਾਂ, ਇੰਨਾ ਜ਼ਰੂਰ ਹੈ ਕਿ ਉਹਨਾਂ ਨੂੰ ਹੁਣ ਕੁਛ ਯਾਦ ਰਹਿਣ ਲੱਗ ਗਿਆ ਕਿ ਜਿਵੇਂ ਪੁੱਤੂ ਕੀ ਕਰਦੇ ਪਏ ਹੋ?
ਅੱਛੀ ਸਮੈਲ ਆ ਰਹੀ ਹੈ।
ਹੂੰ, ਅੱਛੀ ਸਮੈਲ ਆ ਰਹੀ ਹੈ। ਅੱਛੀ ਸਮੈਲ ਦਾ ਕੀ ਕਰਨਾ ਹੈ? ਕੋਈ ਇੱਧਰ ਗੁਰਫਰਿਆਦ ਦੇ ਨੀਚੇ ਆਇਓ, ਗੁਰਫਰਿਆਦ ਨੀਚੇ ਆਇਓ। ਆ ਦੇਖੋ, ਹੈਲੋ ਗਾਇਸ ਕਰ ਦਿਓ ਸਾਰਿਆਂ ਨੂੰ।
Hello guys.
ਤੇ ਨਾਲੇ ਦੱਸ ਦਿਓ ਵੀ ਮੰਮਾ ਠੀਕ ਨੇ ਹੁਣ। ਇੱਧਰ ਇੱਧਰ ਗੁਰਫਰਿਆਦ ਨੂੰ ਅੱਛੀ ਸਮੈਲ ਦੀ ਪਈ ਹੈ। ਅੱਛੀ ਸਮੈਲ ਮੰਮਾ ਦੇ ਮੰਮਾ ਦੇ ਲਈ ਅੱਛੀ ਸਮੈਲ ਕਰਨੀ ਹੈ। ਹੂੰ ਵੇ ਛੋਣਾ ਪੁੱਤੂ ਆ, ਛੋਣਾ ਪੁੱਤੂ ਵੀ ਮੇਰਾ ਨਾਲ ਸੀ। ਦਿਖਾਇਓ ਹੁਣ ਥੋੜੀ ਜਿਹੀ ਰਹਿ ਗਈ ਸੱਟ ਗੁਰਫਰਿਆਦ ਦੀ। ਕਿੱਥੇ ਲੱਗੀ ਸੀ? ਕੁੜੀ ਤੇ ਲੱਗੀ ਸੀ ਹਨਾ? ਇਹ ਥੋੜੀ ਰਹਿ ਗਈ ਹੁਣ ਤਾਂ ਹਨਾ? ਹਾਂ, ਤੇ ਹੋਰ ਕਿਹੜੀ ਸੀ? ਇਹ ਤਾਂ ਥੋੜੀ ਜਿਹੀ ਰਹਿ ਗਈ ਬਸ। ਹਾਂ, ਤੇ ਹੁਣ ਠੀਕ ਨੇ ਕਾਫੀ ਭਾਬੀ ਜੀ। ਹਾਲੇ ਜਿਵੇਂ ਵੀਕਨੈਸ ਵੀਕਨੈਸ ਬਹੁਤ ਜ਼ਿਆਦਾ ਹੋ ਗਈ ਹੈ ਤੇ ਇੱਕਦਮ ਚੱਕਰ ਆਉਂਦਾ, ਜਿਵੇਂ ਚੱਕਰ ਆਉਂਦਾ ਨਾ, ਬੈਠੇ ਬੈਠੇ ਐਂ ਪਿੱਛੇ ਨੂੰ ਹੋ ਜਾਂਦੇ ਨੇ, ਪਿੱਛੇ ਹੀ ਡਿੱਗ ਜਾਂਦੇ ਨੇ ਜਾਂ ਅੱਗੇ ਨੂੰ, ਜ਼ਿਆਦਾਤਰ ਪਿੱਛੇ ਨੂੰ ਡਿੱਗਦੇ ਨੇ ਹੈ ਨਾ ਬੈਠੇ ਬੈਠੇ, ਉਹ ਚੱਕਰ ਆਉਂਦਾ।
ਥੋੜ੍ਹੀ ਜਿਹੀ ਬਸ ਉਹ ਪ੍ਰੋਬਲਮ ਰਹਿ ਗਈ ਹੈ ਅਤੇ ਬਾਕੀ ਅਦਰਵਾਈਜ਼ ਠੀਕ ਨੇ। ਵੀਕਨੈਸ ਹੈਗੀ ਕਾਫੀ ਜ਼ਿਆਦਾ, ਮਤਲਬ ਅਸੀਂ ਇਕੱਲੇ ਨਹੀਂ ਉਹਨਾਂ ਨੂੰ ਛੱਡਦੇ, ਨਾ ਇਕੱਲੇ ਬਾਹਰ ਜਾਣ ਦਿੰਦੇ ਹਾਂ, ਵਾਸ਼ਰੂਮ ਵਗੈਰਾ ਨਾਲ ਜਾਂਦੇ ਹਾਂ। ਸੋ ਚਲੋ ਹੌਲੀ ਹੌਲੀ ਹੋ ਜਾਣਗੇ ਸਟੇਬਲ ਉਹ ਤੇ ਚਲੋ ਵੀਕਨੈਸ ਏ, ਬਟ ਜਿਹੜੀ ਥੋੜ੍ਹੀ ਮੈਂਟਲੀ ਮੈਮਰੀ ਲੋਸ ਦੀ ਪ੍ਰੋਬਲਮ ਆ ਗਈ ਸੀ, ਉਹ ਬਹੁਤ ਜ਼ਿਆਦਾ ਸੀ ਅਤੇ ਉਹਨੇ ਸਾਨੂੰ ਬਹੁਤ ਜ਼ਿਆਦਾ ਹਿਲਾਤਾ ਸੀ। ਸੋ ਉਹਦੇ ਕਰਕੇ ਡਰ ਲੱਗਦਾ ਸੀ ਕਿ ਸਟੇਬਲ ਹੋਣਗੇ ਜਾਂ ਨਹੀਂ। ਅਤੇ ਗੁਰਫਰਿਆਦ ਸਕੂਲ ਤੋਂ ਆ ਚੁੱਕਿਆ ਅਤੇ ਗੁਰਫਰਿਆਦ ਨੂੰ ਹੁਣ ਸ਼ਰਾਰਤਾਂ ਸੁੱਝਦੀਆਂ ਨੇ। ਛਾਤੀ ਬੱਚਾ ਹੋ ਗਿਆ, ਛਾਤੀ ਬੱਚਾ, ਬੜਾ ਸੋਹਣਾ ਛਾਤੀ ਬੱਚਾ, ਸੋਹਣਾ ਸੋਹਣਾ ਛਾਤੀ ਬੱਚਾ ਹੈ। ਹਾਂ, ਬਾਲ ਨਾਲ ਖੇਡਦਾ ਪਿਆ। ਅਤੇ ਗੁਰਫਰਿਆਦ ਨੇ ਵੀ ਮੰਮਾ ਦਾ ਬਹੁਤ ਖਿਆਲ ਰੱਖਿਆ ਹੈ ਨਾ। ਇੰਨਾ ਜ਼ਿਆਦਾ ਸਟਰੋਂਗ ਬੱਚਾ ਨਾ, ਮੈਂ ਹੈਰਾਨ ਹੋ ਗਿਆ ਸੀ, ਇੰਨਾ ਜ਼ਿਆਦਾ ਸਟਰੋਂਗ, ਕਿਉਂਕਿ ਭਾਬੀ ਨੂੰ ਬਿਲਕੁਲ ਵੀ ਯਾਦ ਨਹੀਂ ਸੀ ਕਿ ਮੇਰੇ ਮੇਰੇ ਨਾਲ ਕੀ ਹੋਇਆ ਸੀ, ਮੇਰੇ ਨਾਲ ਬੱਚੇ ਹੈ ਸਨ ਜਾਂ ਨਹੀਂ ਸਨ। ਉਹ ਪੁੱਛਦੇ ਸਨ ਕਿ ਮੈਂ ਕਿਵੇਂ ਹੈ ਨਾ ਡਿੱਗੀ, ਮੈਨੂੰ ਕਿਵੇਂ ਸੱਟ ਲੱਗੀ, ਕੀ ਹੋਇਆ ਸੀ। ਅਸੀਂ ਕਹਿੰਦੇ ਸੀ ਵੀ ਤੁਸੀਂ ਬੱਚੇ ਲੇਟ ਹੋ ਗਏ ਸੀ ਅਤੇ ਤੁਸੀਂ ਛੱਡਣ ਗਏ ਸੀ, ਹੈ ਨਾ। ਅਤੇ ਉਹ ਪੁੱਛਦੇ ਸੀ ਵੀ ਬੱਚੇ ਮੇਰੇ ਨਾਲ ਸੀ ਜਾਂ ਮੈਂ ਛੱਡ ਆਈ ਸੀ। ਅਸੀਂ ਇਹ ਨਹੀਂ ਸੀ ਦੱਸਿਆ ਵੀ ਬੱਚੇ ਤੁਹਾਡੇ ਨਾਲ ਸੀ। ਅਸੀਂ ਕਹਿੰਦੇ ਸੀ ਨਹੀਂ, ਬੱਚੇ ਤੁਸੀਂ ਛੱਡ ਆਏ ਸੀ, ਤੁਸੀਂ ਇਕੱਲੇ ਆਉਂਦੇ ਸੀ। ਪਰ ਉਹਨਾਂ ਨੂੰ ਵਿੱਚੋਂ ਕਿਤੇ ਨਾ ਕਿਤੇ ਇੱਕਦਮ ਹੁੰਦਾ ਸੀ ਵੀ ਹਾਂ ਬੱਚੇ ਮੇਰੇ ਨਾਲ ਸਨ, ਹੈ ਨਾ। ਫਿਰ ਅਸੀਂ ਇਹਨਾਂ ਨੂੰ ਵੀ ਕਿਹਾ ਸੀ, ਆ ਛੋਟਾ ਜਿਹਾ ਇਹਨੂੰ ਕਿਹਾ ਸੀ ਵੀ ਮੰਮਾ ਸਾਹਮਣੇ ਤੁਸੀਂ ਇਹ ਨਹੀਂ ਕਹਿਣਾ ਕਿ ਮੰਮਾ ਅਸੀਂ ਵੀ ਡਿੱਗੇ ਸੀ ਜਾਂ ਅਸੀਂ ਤੁਹਾਡੇ ਨਾਲ ਸੀ। ਹਾਏ, ਇੰਨਾ ਹੌਸਲਾ ਰੱਖਿਆ ਮੇਰੇ ਪੁੱਤੂ ਨੇ ਅਤੇ ਇਹਨਾਂ ਨੂੰ ਬਿਲਕੁਲ ਇਹਨੇ ਸ਼ੋਅ ਨਹੀਂ ਹੋਣ ਦਿੱਤਾ, ਹੈ ਨਾ ਗੁਰਫਰਿਆਦ? ਦੱਸਿਓ ਮੰਮਾ ਨੂੰ, ਜਦੋਂ ਮੰਮਾ ਪੁੱਛਦੇ ਸੀ ਵੀ ਗੁਰਫਰਿਆਦ ਤੁਸੀਂ ਮੇਰੇ ਨਾਲ ਸੀ, ਤੁਹਾਨੂੰ ਸੱਟ ਲੱਗੀ, ਫਿਰ ਤੁਸੀਂ ਕੀ ਕਹਿੰਦੇ ਸੀ? ਨਾ, ਗੁਰਫਰਿਆਦ ਕਹਿੰਦਾ ਸੀ ਨਹੀਂ। ਅਤੇ ਮੰਮਾ ਕਹਿੰਦੇ ਸੀ ਨਾ ਆਪਣੇ ਹੈਂਡ ਦਿਖਾਓ, ਆਪਣੀਆਂ ਆਰਮਸ ਦਿਖਾਓ, ਹੈ ਨਾ। ਫਿਰ ਕਿਵੇਂ ਦਿਖਾਉਂਦੇ ਸੀ, ਕਿਵੇਂ ਦਿਖਾਉਂਦੇ ਸੀ? ਹਾਂ, ਹੋਸਪਿਟਲ 'ਚੋਂ ਫਿਰ ਅਸੀਂ ਵੀਡੀਓ ਕਾਲ ਕਰਵਾਉਂਦੇ ਸੀ ਭਾਬੀ ਨੂੰ, ਕਿਉਂਕਿ ਉਹਨਾਂ ਇੱਕ ਹੀ ਮਤਲਬ ਕੁਐਸਚਨ ਵਾਰ-ਵਾਰ ਪੁੱਛੀ ਜਾਂਦੇ ਸੀ, ਮੇਰੇ ਬੱਚੇ ਠੀਕ ਨੇ, ਮੇਰੇ ਬੱਚੇ ਠੀਕ ਨੇ। ਉਹਨਾਂ ਦੇ ਮਾਇੰਡ 'ਚ ਕਿਤੇ ਨਾ ਕਿਤੇ ਸੀ ਗੱਲ ਵੀ ਬੱਚੇ ਮੇਰੇ ਨਾਲ ਸਨ, ਪਰ ਅਸੀਂ ਮੰਨਣ ਨਹੀਂ ਸੀ ਦਿੰਦੇ, ਕਿਉਂਕਿ ਸਾਨੂੰ ਇਹ ਸੀ ਵੀ ਜੇ ਉਹਨਾਂ ਨੂੰ ਫਿਰ ਇਹ ਸ਼ੌਕ ਨਾ ਲੱਗਿਆ ਰਹੇ ਕਿ ਹਾਂ ਬੱਚਿਆਂ ਨੂੰ ਸੱਟ ਲੱਗ ਗਈ, ਅਸੀਂ ਉਹ ਕੱਢਣਾ ਚਾਹੁੰਦੇ ਸੀ ਉਹ ਸਿਚੁਏਸ਼ਨ ਦੇ ਵਿੱਚੋਂ। ਇਸ ਕਰਕੇ ਅਸੀਂ ਇਹ ਕਿਹਾ ਵੀ ਨਹੀਂ, ਬੱਚੇ ਤੁਹਾਡੇ ਨਾਲ ਨਹੀਂ ਸਨ, ਜਦੋਂ ਵੀ ਪੁੱਛਦੇ ਸਨ। ਅਤੇ ਉਹ ਫਿਰ ਅਸੀਂ ਕਹਿੰਦੇ ਸੀ ਵੀ ਵੀਡੀਓ ਕਾਲ ਕਰਵਾਉਂਦੇ ਹਾਂ ਤੁਹਾਨੂੰ, ਹੈ ਨਾ, ਕਿਉਂਕਿ ਉਹ ਭੁੱਲ ਜਾਂਦੇ ਸੀ ਜੇ ਵੀਡੀਓ ਕਾਲ ਕਰਵਾਉਂਦੇ ਵੀ ਸੀ ਨਾ, ਉਸ ਤੋਂ ਬਾਅਦ ਉਹ ਭੁੱਲ ਜਾਂਦੇ ਸੀ ਕਿ ਮੈਂ ਬੱਚਿਆਂ ਨਾਲ ਗੱਲ ਕੀਤੀ ਹੈ। ਪਰ ਉਹ ਹਰੇਕ ਵਾਰੀ ਜਦੋਂ ਗੱਲ ਕਰਦੇ ਸੀ ਵੀਡੀਓ ਕਾਲ 'ਤੇ, ਤਾਂ ਉਹ ਇਹੀ ਕਹਿੰਦੇ ਸੀ ਕਿ ਤੁਸੀਂ ਆਪਣੇ ਹੈਂਡ ਦਿਖਾਓ, ਆਪਣੀਆਂ ਬਾਹਾਂ ਦਿਖਾਓ, ਆਪਣੀ ਲੱਤਾਂ ਦਿਖਾਓ। ਮਤਲਬ ਉਹਨਾਂ ਨੂੰ ਪੂਰਾ ਸੀ ਵੀ ਹਾਂ ਬੱਚੇ ਮੇਰੇ ਨਾਲ ਸਨ, ਮੈਮਰੀ ਲੋਸ ਹੋਣ ਦੇ ਬਾਵਜੂਦ ਵੀ।
ਕੀ ਹੋਇਆ ਸੀ? ਪਰ ਇਹ ਮੇਰਾ ਬੱਚਾ ਇੰਨਾ ਸਟਰੋਂਗ ਰਿਹਾ ਨਾ, ਮੇਰਾ ਗੁੱਗੂ ਬੁੱਗੂ ਜਿਹਾ।
ਉੱਥੇ ਮਾਰ ਕੇ।
ਇੱਧਰ ਆਓ ਸੋਹਣੀ ਮੇਰੀ ਬੱਚੀ, ਮੇਰੀ ਸੋਹਣੀ ਬੱਚੀ ਦੱਸਿਓ। ਇਹ ਮੇਰੀ ਗੁੱਗਲੀ ਬੁੱਗਲੀ ਇੰਨੀ ਸਟਰੋਂਗ ਰਹੀ ਨਾ, ਇਹਨੇ ਮੰਮਾ ਨੂੰ ਬਿਲਕੁਲ ਵੀ ਸ਼ੋਅ ਨਹੀਂ ਹੋਣ ਦਿੱਤਾ ਵੀ ਮੰਮਾ ਮੈਂ ਤੁਹਾਡੇ ਨਾਲ ਸੀ। ਜਦੋਂ ਵੀ ਉਹ ਕਹਿੰਦੇ ਸੀ ਭਾਬੀ ਜੀ ਵੀ ਮੈਨੂੰ ਹੈਂਡ ਦਿਖਾਓ, ਫਿਰ ਆਪਣੀ ਸੱਟ ਲੁਕੋ ਲੈਂਦਾ ਹੁੰਦਾ ਸੀ, ਮਨਸੀਰਤ ਵੀ ਤੇ ਗੁਰਫਰਿਆਦ ਵੀ। ਆਈ ਸੀ ਯੂ ਦੇ ਵਿੱਚ ਤੇ ਬਸ ਦੋ ਕੁ ਵਾਰੀ ਉਹਨਾਂ ਨੇ ਕਰਨ ਦਿੱਤੀ ਵੀਡੀਓ ਕਾਲ, ਕਰਨ ਨਹੀਂ ਸੀ ਦਿੰਦੇ ਕਿਉਂਕਿ ਬਾਕੀ ਪੇਸ਼ੈਂਟ ਜਿਹੜੇ ਸੀ ਉਹ ਸੀਰੀਅਸ ਹੁੰਦੇ ਨੇ ਆਈ ਸੀ ਯੂ ਦੇ ਵਿੱਚ, ਫਿਰ ਉਹ ਡਿਸਟਰਬ ਹੁੰਦੇ ਸੀ, ਇਸ ਕਰਕੇ। ਫਿਰ ਜਦੋਂ ਰੂਮ ਦੇ ਵਿੱਚ ਆ ਗਏ ਸੀ ਤੇ ਫਿਰ ਫਿਰ ਤੇ ਅਲਾਉ ਕਰਤਾ ਸੀ ਉਹਨਾਂ ਨੇ, ਜਿਵੇਂ ਮਰਜ਼ੀ ਤੁਸੀਂ ਗੱਲ ਕਰ ਸਕਦੇ ਹੋ। ਹੁਣ ਕਾਫੀ ਜ਼ਿਆਦਾ ਫਰਕ ਏ ਤੇ ਵੀਕਨੈਸ ਹੈ ਥੋੜ੍ਹੀ, ਤੇ ਉਹ ਡਿਸਚਾਰਜ ਹੋ ਗਏ ਸੀ। ਹੁਣ ਅੱਜ ਫੇਰ ਉਹਨਾਂ ਨੇ ਕਿਹਾ ਸੀ ਵੀ ਇੱਕ ਦੋ ਦਿਨ ਤੱਕ ਤੁਸੀਂ ਦਿਖਾ ਕੇ ਜਾਇਓ। ਹੁਣ ਅੱਜ ਗਏ ਨੇ ਮੈਡੀਸਨ ਵਗੈਰਾ ਲੈਣ ਤੇ ਬਸ ਆ ਜਾਂਦੇ ਨੇ। ਸੋ ਪਰਮਾਤਮਾ ਅੱਗੇ ਹੁਣ ਇਹੀ ਅਰਦਾਸ ਏ, ਛੇਤੀ ਛੇਤੀ ਭਾਬੀ ਠੀਕ ਹੋਣ, ਆਪਣਾ ਘਰ ਸੰਭਾਲਣ, ਹੈ ਨਾ, ਤੇ ਉਹਨਾਂ ਨਾਲ ਹੀ ਇਹ ਸਾਰਾ ਕੁਛ ਹੈ ਨਾ। ਸਾਡਾ ਕਿੰਨੇ ਜਾਣੇ ਅਸੀਂ ਜੁੜੇ ਹਾਂ, ਹੈ ਨਾ, ਉਹਨਾਂ ਦੇ ਨਾਲ। ਪੂਰੀ ਫੈਮਿਲੀ ਜਿਵੇਂ ਇੱਕ ਲੇਡੀ ਦੇ ਨਾਲ ਜੁੜੀ ਹੁੰਦੀ ਏ, ਤੇ ਜੇ ਲੇਡੀ ਨੂੰ ਕੁਛ ਵੀ ਹੋ ਜਾਏ ਤੇ ਪੂਰੀ ਫੈਮਿਲੀ ਜਿਹੜੀ ਰੁੱਲ ਜਾਂਦੀ ਹੈ, ਹੈ ਨਾ। ਸੋ ਪਰਮਾਤਮਾ ਨੇ ਆਪਣਾ ਹੱਥ ਦੇ ਕੇ ਰੱਖਿਆ, ਸ਼ੁਕਰ ਕਰਨੀ ਆ ਵਾਹਿਗੁਰੂ ਦਾ। ਪਰਮਾਤਮਾ ਸ਼ੁਕਰ ਹੈ ਤੇਰਾ। ਸਭ ਦੇ ਪਰਿਵਾਰ ਇੱਦਾਂ ਹੀ ਹੱਸਦੇ ਵਸਦੇ ਰਹਿਣ ਜਿੱਦਾਂ ਸਾਡਾ ਰੱਖਿਆ ਵਾਹਿਗੁਰੂ ਨੇ। ਮੰਮਾ ਨੂੰ
ਮੰਮਾ ਮੰਮਾ ਦੱਸ ਕੀ ਹੋਇਆ ਸੀ?
ਹਾਂ
ਮੰਮ- ਮੰਮਾ ਹੌਲੀ ਹੌਲੀ ਸ- ਅ- ਅ- ਖੱਡਾ ਜਿਹਾ ਆ ਗਿਆ ਸੀ ਸਕੂਲ ਦੇ ਸਾਹਮਣੇ ਤੇ ਉਹ ਟਾਇਰ ਸਲਿੱਪ ਹੋ ਗਿਆ ਤੇ ਡਿੱਗ ਗਏ।
ਹੂੰ ਫੇਰ ਕਿਵੇਂ ਸੱਟ ਲੱਗੀ ਸੀ?
ਬਸ ਇਹ ਤੇ ਐ ਕਰਕੇ ਐ ਡਿੱਗ ਗਿਆ ਸੀ, ਐ ਸਿਰ ਵੱਜਿਆ ਸੀ ਉਦੋਂ ਦਾ।
ਹਾਂ, ਐਂ ਡਿੱਗੇ ਸੀ ਤੁਸੀਂ? ਸਿਰ ਵੱਜਿਆ? ਤੁਸੀਂ ਦੇਖਿਆ ਸੀ ਮੰਮਾ ਜਦੋਂ ਡਿੱਗੇ ਸੀ?
ਅੱਛਾ, ਸਿਰ ਵੱਜ ਸਿਰ ਵੱਜਿਆ ਸੀ ਉਹਨਾਂ ਦਾ।
ਤੇ ਤੁਸੀਂ ਦੇਖਿਆ ਸੀ ਜਦੋਂ ਡਿੱਗੇ ਸੀ?
ਹਾਂ।
ਤੇ ਤੁਸੀਂ ਡਰੇ ਨਹੀਂ ਫਿਰ? ਬਿਲਕੁਲ ਵੀ ਨਹੀਂ ਡਰ ਲੱਗਿਆ? ਤੁਸੀਂ ਮੰਮਾ ਨੂੰ ਚੁੱਕ ਲਿਆ ਸੀ ਫਿਰ ਤੁਸੀਂ? ਹੈਂ, ਕਿਵੇਂ ਚੱਕਿਆ ਸੀ ਮੰਮਾ ਨੂੰ? ਹੈਂਡ ਕਰਕੇ ਆਪਣਾ ਕਿ ਮੰਮਾ ਨੇ ਤੁਹਾਨੂੰ ਚੱਕਿਆ ਸੀ?
ਮੈਂ ਮੰਮਾ ਨੂੰ ਚੁੱਕਿਆ ਸੀ।
ਤੁਸੀਂ ਮੰਮਾ ਨੂੰ ਚੱਕਿਆ ਸੀ, ਫਿਰ ਤੁਸੀਂ ਸਕੂਲ ਚਲੇ ਗਏ, ਫਿਰ ਉੱਥੇ ਕੌਣ ਮਿਲਿਆ ਤੁਹਾਨੂੰ?
ਫਿਰ ਮੈਂ ਨੇ ਕਿਹਾ ਤੁਸੀਂ ਘਰ ਚਲੇ ਜਾਓ, ਕੋਈ ਨਹੀਂ, ਤੁਹਾਡੀ ਛੁੱਟੀ ਹੋ ਜਾਏਗੀ, ਤੁਹਾਡੇ ਸੱਟ ਲੱਗੀ ਹੈ ਅਜੇ।
ਹਾਂ ਹਾਂ ਤੇ ਹੋਰ ਉੱਥੇ ਕੌਣ ਸੀ?
ਹੋਰ ਮੁਮਤਾਜ਼ ਤੇ ਪੂਜੜ।
ਹੂੰ ਤੇ ਨਾਪਰੀ ਚਾਚੀ?
ਹਾਂ,
ਨਾਪਰੀ ਚਾਚੀ ਕੀ ਕਹਿੰਦੇ ਸੀ?
ਨਾ ਆਪਣੀ ਚਾਚੀ ਸ਼ਗਨ ਦੀਦੀ ਨੂੰ ਪੜ੍ਹਾਉਂਦੇ ਨੇ।
ਅੱਛਾ, ਹਾਂ, ਸ਼ਗਨ ਦੀਦੀ ਦੇ ਟੀਚਰ ਨੇ ਨਾ, ਹੈ ਨਾ?
ਨਾ ਆਪਣੀ ਚਾਚੀ ਸਕੂਲ 'ਚ ਟੀਚਰ ਲੱਗ ਗਏ।
ਹਾਂ, ਤੇ ਨਾਪਰੀ ਚਾਚੀ ਵੀ ਹਲੇ ਗਏ ਸੀ, ਉਹਨਾਂ ਨੇ ਦੇਖ ਲਿਆ ਹੈ ਨਾ ਵੀ ਡਿੱਗ ਗਏ ਨੇ ਗੁਰਫਰਿਆਦ ਹੁਣੀ, ਹੈ ਨਾ? ਫਿਰ ਉਹ ਜਲਦੀ ਜਲਦੀ ਆ ਗਏ, ਸਾਰੇ ਟੀਚਰਸ ਵੀ ਆ ਗਿਆ। ਦੇਖੋ ਤੁਸੀਂ ਸਾਰਾ ਸ਼ੇਰ ਖਿਲਾਰ ਲਿਆ ਗੰਦੀ ਬੱਚੀ ਹੁਣ ਸਕੂਲ ਤੋਂ ਆ ਕੇ।
ਹਾਂ,
ਤੇ ਆਪਾਂ ਗੁਰਫਰਿਆਦ ਆਪਾਂ ਨਿੰਨੀ ਵੀ ਨਹੀਂ ਕੀਤੀ, ਤੇ ਮੰਮਾ ਨੇ ਆ ਕਹਿਣਾ ਵੀ ਗੁਰਫਰਿਆਦ ਨੇ ਨਿੰਨੀ ਵੀ ਨਹੀਂ ਕੀਤੀ। ਫਿਰ ਆ ਗਏ ਮੰਮਾ?
ਨਹੀਂ ਆਈ।
ਆ ਗਏ ਨੇ। ਗੱਡੀ ਗੱਡੀ ਦੀ ਆਵਾਜ਼ ਆਈ ਏ।
ਨਹੀਂ ਆਏ। ਨਹੀਂ ਆਈ।
ਆਈ ਏ।
ਨਹੀਂ ਆਈ।
ਮੈਂ ਦਿਖਾਵਾਂ?
ਹਾਂ।
ਦਿਖਾਵਾਂ ਮੈਂ?
ਹਾਂ।
ਮੈਂ ਮੰਮਾ ਨੂੰ ਦਿਖਾਵਾਂਗੀ, ਪਾਪਾ ਨੂੰ ਵੀ ਦਿਖਾਵਾਂਗੀ ਵੀ ਸ਼ਰਾਰਤਾਂ ਕਰਦਾ ਪਿਆ ਸੀ। ਸੱਟ ਲੱਗ ਗਈ ਨਾ ਹੁਣ?
ਨਹੀਂ,
ਛੱਟ ਤੇ ਲੱਗੀ ਏ। ਛੱਟ ਤੇ ਪੰਗੇ ਕਿਉਂ ਲੈਂਦੇ ਹੋ ਫਿਰ ਤੁਸੀਂ? ਬਾਅਦ ਚ ਕਰੋ ਗੁਰਫਰਿਆਦ, ਫਿਰ ਗੈਸਟ ਆ ਜਾਣਗੇ, ਉਹ ਕਹਿਣਗੇ ਕਿ ਇਹਨਾਂ ਦਾ ਘਰ ਗੰਦਾ ਏ। ਹੈਂ, ਉਹਨਾਂ ਨੂੰ ਕੀ ਪਤਾ ਵੀ ਗੁਰਫਰਿਆਦ ਨੇ ਗੰਦਾ ਕੀਤਾ ਹੈ। ਚਲੋ ਬਸ ਕਰੋ, ਬਸ ਕਰੋ। ਸੋ ਅੱਜ ਲਈ ਮੈਂ ਇੰਨੀ ਅਪਡੇਟ ਦੇ ਦਿੰਨੀ ਆ ਬਸ, ਤੇ ਕਿਉਂਕਿ ਟਾਈਮ ਵੀ ਬਹੁਤ ਘੱਟ ਏ।
ਥੱਕ ਗਏ।
ਹੁਣ ਗੁਰਫਰਿਆਦ ਆ ਗਿਆ, ਮਨਸੀਰਤ ਆਉਣ ਵਾਲੀ ਏ ਤੇ ਭਾਬੀ ਹੁਣੀ ਵੀ ਗਏ ਨੇ ਮੈਡੀਸਿਨ ਲੈਣ ਤੇ ਉਹ ਵੀ ਆਉਣ ਵਾਲੇ ਨੇ, ਫਿਰ ਸਾਰਿਆਂ ਨੇ ਆ ਜਾਣਾ। ਇਸ ਕਰਕੇ ਮੈਂ ਤੁਹਾਨੂੰ ਜਸਟ ਅਪਡੇਟ ਦੇ ਦਿੱਤੀ ਏ ਤੇ ਅੱਗੋਂ ਅੱਗੋਂ ਮੈਂ ਤੁਹਾਨੂੰ ਅਪਡੇਟ ਦਿੰਦੀ ਰਵਾਂਗੀ। ਫਿਰ ਉਸ ਤੋਂ ਬਾਅਦ ਆਪਾਂ ਵਲੌਗ ਕੰਟੀਨਿਊ ਕਰਾਂਗੇ। Till then, bye bye.